ਨੌਜਵਾਨ ਮੁੰਡੇ ਨੇ ਗੁਆਂਢੀ ਤੇ ਲਗਾਏ ਕਿਡਨੈਪ ਕਰਕੇ ਕੁੱਟਮਾਰ ਕਰਨ ਦੇ ਦੋਸ਼, ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਸਥਾਨਕ ਮੁਹੱਲਾ ਸੱਚਖੰਡ ਰੋਡ ਦੇ ਰਹਿਣ ਵਾਲੇ ਨੌਜਵਾਨ ਮੁੰਡੇ ਨੇ ਆਪਣੇ ਗੁਆਂਢੀ ਤੇ ਕਥਿਤ ਤੌਰ ਤੇ ਕਿਡਨੈਪ ਕਰਕੇ ਕੁੱਟਮਾਰ ਕਰਨ ਦੇ ਦੋਸ਼ ਲਗਾਏ ਹਨ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਇੰਦਰਜੀਤ ਸਿੰਘ ਪੁੱਤਰ ਮੁਖਤਿਆਰ ਸਿੰਘ ਵਾਸੀ ਮੁਹੱਲਾ ਸੱਚਖੰਡ ਤਰਨਤਾਰਨ ਨੇ ਦੱਸਿਆ ਕਿ ਉਸ ਦੇ ਗੁਆਂਢੀ ਵੱਲੋਂ ਉਸ ਨੂੰ ਕਥਿਤ ਤੌਰ ਤੇ ਕਿਡਨੈਪ ਕਰਕੇ ਆਪਣੇ ਸਾਥੀਆਂ ਸਮੇਤ ਉਸ ਦੀ ਕੁੱਟਮਾਰ ਕਰਕੇ ਉਸ ਨੂੰ ਜਬਰੀ ਮਨਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਉਸ ਨੇ ਮੋਟਰਸਾਈਕਲ ਚੋਰੀ ਕੀਤਾ ਹੈ, ਜਦ ਕਿ ਉਸ ਵੱਲੋਂ ਕੋਈ ਵੀ ਮੋਟਰਸਾਈਕਲ ਚੋਰੀ ਨਹੀਂ ਕੀਤਾ ਗਿਆ। ਇੰਦਰਜੀਤ ਨੇ ਦੱਸਿਆ ਕਿ ਉਸ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ, ਜਿਸ ਕਾਰਨ ਉਸ ਦੀ ਬਾਂਹ ਦੀ ਹੱਡੀ ਵਿੱਚ ਗੰਭੀਰ ਸੱਟ ਲੱਗੀ ਹੈ। ਇਸ ਸੰਬੰਧੀ ਸਬ ਡਿਵੀਜ਼ਨ ਤਰਨਤਾਰਨ ਦੇ ਡੀਐਸਪੀ ਤਰਸੇਮ ਮਸੀਹ ਨੇ ਗੱਲਬਾਤ ਕਰਦਿਆਂ ਦੱਸਿਆ ਹੈ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਹੈ ਅਤੇ ਪੁਲਿਸ ਵੱਲੋਂ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਕਿਹਾ, ਡਾਕਟਰੀ ਰਿਪੋਰਟ ਆਉਣ ਤੋਂ ਬਾਅਦ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਜਾਵੇਗੀ।
ਮੇਰਾ ਨਾਮ ਇੰਦਰਜੀਤ ਸਿੰਘ।
ਕੀ ਗੱਲ ਹੋਈ ਹੈ?
ਮੈਂ ਭਾਜੀ 6 ਵਜੇ ਸੜਕ ਤੋਂ ਬਾਹਰ ਗਿਆ ਤੇ ਉੱਥੇ ਮੁੰਡਾ ਆਇਆ ਇੱਕ ਲੈਣ ਮੈਨੂੰ, ਕਾਲੀ ਕਾਲੀ ਹੈਗਾ, ਬੁਲਟਾਂ ਦਾ ਕੰਮ ਕਰਦਾ। ਮੈਨੂੰ ਕਹਿੰਦਾ ਖੋਖੇ ਤੱਕ ਜਾਣਾ, ਮੈਂ ਉਹਦੇ ਨਾਲ ਬਹਿ ਕੇ ਚੱਲ ਗਿਆ। ਇਹ ਮੈਨੂੰ ਬਾਅਦ 'ਚ ਭਾਈ ਉਹ ਕੁੱਲੀ ਵੱਲ ਲੈ ਗਏ, ਉੱਥੇ ਜਾ ਕੇ 10-12 ਜਾਣੇ ਸੀਗੇ, ਇਹਨਾਂ ਨੇ ਦਾਤਰ ਕਿਰਪਾਨਾਂ ਰੱਖੀਆਂ ਹੋਈਆਂ ਉੱਥੇ। ਇਹ ਜਾਂਦਾ ਮੈਨੂੰ ਉੱਥੇ ਕਮਰੇ 'ਚ ਬੰਦ ਕਰਕੇ, ਸੂਰਾਂ ਦਾ ਕਮਰਾ, ਉੱਥੇ ਬੰਨ੍ਹ ਕੇ ਕੁੱਟਣ ਡਏ ਪਏ ਸਾਰੇ ਵਾਰੋ ਵਾਰੀ। ਮੇਰੇ ਮੂੰਹ 'ਚ ਪਿਸਤੌਲ ਪਾ ਕੇ ਮੈਨੂੰ ਕਹਿੰਦੇ ਮੋਟਰਸਾਈਕਲ ਤੇਰੇ ਕੋਲ ਆ, ਤੂੰ ਚੋਰੀ ਕੀਤਾ ਕੋਈ ਮੋਟਰਸਾਈਕਲ। ਸਰ, ਮੈਂ ਕੋਈ ਮੋਟਰਸਾਈਕਲ ਨਹੀਂ ਕੋਈ ਚੋਰੀ ਕੀਤਾ, ਮੈਂ ਘਰੇ ਵਿਹਲਾ ਰਹਿੰਦਾ, ਤਾਂ ਕਰਕੇ ਮੇਰਾ ਨਾਂ ਲਾ ਤਾ ਉਹਨਾਂ ਨੇ। ਮੈਨੂੰ ਆਂਹਦੇ ਤੂੰ ਨਹੀਂ ਵੀ ਚੁੱਕਿਆ, ਤੈਨੂੰ ਬਕਣਾ ਹੀ ਪੈਣਾ ਵਾ। ਮੈਨੂੰ ਧੱਕੇ ਨਾਲ ਬੁਲਾਈ ਜਾਂਦੇ, ਤੂੰ ਇਹਦਾ ਨਾਂ ਲੈ, ਉਹਦਾ ਨਾਂ ਲੈ। ਸਰ, ਮੈਨੂੰ ਧੱਕੇ ਨਾਲ ਇੱਦਾਂ ਕੁੱਟ ਮਾਰ ਕਰਦੇ ਰਹੇ ਵਾਰੋ ਵਾਰੀ। ਸਮੈਕ ਪੀਂਦੇ ਰਹੇ ਉੱਥੇ, ਵੇਚਦੇ ਵੀ ਆ, ਨਾਲੇ ਉੱਥੇ ਪੀਂਦੇ ਵੀ ਆਪ ਵੀ। ਉੱਥੇ ਪੀ ਵੀ ਜਾਂਦੇ, ਉੱਥੇ ਸਾਰੇ ਕੁੱਟੀ ਜਾਂਦੇ ਮੈਨੂੰ ਸਰ ਸਾਰੇ ਜਾਣੇ।
ਤੈਨੂੰ ਕਿੱਦਾਂ ਜਾਣਦੇ?
ਸਾਡੇ ਲਾਗੇ ਹੀ ਰਹਿੰਦੇ ਸਾਡੇ। ਹਾਂਜੀ, ਨਾਲ ਦੇ ਗੁਆਂਢੀ ਸੀ। ਮੈਂ ਆਪਣੀ ਗਲੀ 'ਚ ਹੀ ਆ ਘਰ, ਆਪਣੇ ਕੋਲ ਮੁਹੱਲੇ ਦੇ ਹੀ ਮੁੰਡੇ ਸੀ ਸਾਰੇ।
ਅੱਛਾ। ਕਿੰਨੇ ਦੇਰ ਰੱਖਿਆ ਤੈਨੂੰ ਕੁੱਟ ਕੇ? ਇਹ ਕਦੋਂ ਰੱਖਿਆ ਤੈਨੂੰ?
ਇਹ ਮੈਨੂੰ 6 ਵਜੇ ਚੁੱਕ ਕੇ ਖੜਿਆ ਭਾਈ, 10:30, 11 ਵਜੇ ਲੈ ਕੇ ਆਏ ਚੁੱਕ ਕੇ ਘਰ ਦੇ ਮੈਨੂੰ।
ਅੱਛਾ।
ਹਾਂਜੀ।
ਉੱਥੇ ਸੁੱਟ ਕੇ ਜਿੱਥੇ ਖੜੇ?
ਨਹੀਂ, ਹਾਂ, ਉਹ ਥੋੜ੍ਹਾ ਜਿਹਾ ਅੱਗੇ ਜਾ ਕੇ ਬਾਅਦ ਸੁੱਟ ਕੇ ਭੱਜ ਗਏ, ਇਹਨਾਂ ਨੂੰ ਪਤਾ ਕੁਛ ਲੱਗ ਗਿਆ ਸੀ ਕਿਤੇ। ਤੇ ਬਾਅਦ 'ਚ ਮੈਨੂੰ ਘਰ ਦੇ ਲੈ ਕੇ ਆਏ, ਚੱਕ ਕੇ ਕਿਸੇ ਨੇ ਘਰੇ ਸੁਣਾ ਦਿੱਤਾ ਵੀ ਇੱਦਾਂ ਕਰਕੇ ਮੁੰਡਾ ਤੁਹਾਡਾ ਡਿੱਗਾ।
ਮੇਨ ਜਿਹੜੀ ਕੁੱਟਮਾਰ ਕੀਤੀ ਸਿਰਫ ਮੋਟਰਸਾਈਕਲ ਕਰਕੇ ਕੀਤੀ?
ਹਾਂਜੀ।
ਕੋਈ ਹੋਰ ਗੱਲ ਹੈਗੀ?
ਨਹੀਂ, ਇਹੀ ਆ ਵੀ ਮੋਟਰਸਾਈਕਲ ਮੈਨੂੰ ਕਹਿੰਦੇ ਤੇਰੇ ਕੋਲ, ਜਾਣ ਕੇ ਬਹਾਨਾ ਹੋਰ ਹੀ ਕੋਈ, ਕੀ ਪਤਾ ਕਾਹਦਾ ਕੋਈ ਇਹ ਮੋਟਰਸਾਈਕਲ ਦਾ ਕਹਿ ਤਾ ਜੀ, ਮੋਟਰਸਾਈਕਲ ਤੇਰੇ ਕੋਲ, ਤੂੰ ਮੋਟਰਸਾਈਕਲ ਚੋਰੀ ਕੀਤਾ।
ਸਰ ਮੈਂ ਸਰ ਕਟਿੰਗ ਦਾ ਕੰਮ ਕਰਦਾ।
ਕੰਮ ਕਾਹਦਾ ਕਰਦਾ ਤੂੰ? ਕਿੱਥੇ?
ਜਾਂਦਾ ਬਾਂਸ ਲਾ ਕੇ ਕਟਿੰਗ ਦੀ ਦੁਕਾਨ ਸਰ।
ਅੱਛਾ, ਅੱਜ ਕਿੰਨੇ ਦਿਨ ਹੋ ਗਏ ਇੱਥੇ ਲੰਮੇ ਪਏ ਨੂੰ?
ਅੱਜ ਮੈਨੂੰ ਸਰ 3 ਦਿਨ ਹੋ ਗਏ, 3-4 ਦਿਨ ਹੋ ਗਏ।
ਕੋਈ ਪੁਲਿਸ ਬਿਆਨ ਲੈਣ ਆਈ?
ਨਹੀਂ, ਕੋਈ ਨਹੀਂ ਸਰ ਪਹੁੰਚਿਆ ਜੀ।
ਕੋਈ ਦਰਖਾਸਤ ਦਿੱਤੀ ਕੋਈ?
ਹਾਂ ਸਰ, ਘਰਦਿਆਂ ਦਰਖਾਸਤ ਦਿੱਤੀ।
ਕਿੱਥੇ?
ਤਰਨਤਾਰਨ ਸਰ।
ਅੱਛਾ, ਫਿਰ?
ਪੁਲਿਸ ਸਰ ਕੋਈ ਕਾਰਵਾਈ ਨਹੀਂ ਕਰ ਰਹੀ।
ਕੋਈ ਨਹੀਂ ਹੈ?
ਨਹੀਂ, ਕੋਈ ਨਹੀਂ ਆਇਆ।
ਕੀ ਮੰਗ ਕਰਦੇ, ਕਿਹਨੂੰ ਚਾਹੀਦਾ?
ਸਾਹਿਬ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਸਾਨੂੰ। ਜੋ ਵੀ ਇਹਨਾਂ ਨੇ ਇੰਨਾ ਕੁੱਟਮਾਰ ਕੀਤੀ, ਇਹਨਾਂ ਦੇ ਪਰਚਾ ਹੋਣਾ ਚਾਹੀਦਾ ਸਾਰਾ। ਨਜਾਇਜ਼ ਇਹਨਾਂ ਨੇ ਕੁੱਟਮਾਰ ਕੀਤੀ ਮੇਰੇ ਨਾਲ।
ਸੱਟਾਂ ਕਿੱਥੇ ਲੱਗੀ ਤੇਰੇ ਹੁਣ?
ਸੱਟਾਂ ਸਾਰਾ ਬਾਂਹ ਤੇ ਹੈ ਜੀ, ਚੂਲੇ ਤੇ ਹੈ ਜੀ, ਆਹ ਮੱਥੇ ਦੇ ਟਾਂਕੇ ਆ, ਗੱਲ੍ਹ ਦੇ ਟਾਂਕੇ ਆ, ਇੱਧਰ ਹੈ।
ਬਾਂਹ ਬਾਂਹ ਟੁੱਟੀ ਹੈ?
ਬਾਂਹ ਟੁੱਟ ਵੀ ਗਈ ਆ ਤੇ ਸੋਜ ਨਹੀਂ ਲੱਥਣ ਦੀ ਪਈ, ਬਾਂਹ ਚੱਲਣੋਂ ਉਂਗਲਾਂ ਨਹੀਂ ਚੱਲਦੀਆਂ ਪਈਆਂ ਸਰ। ਉਂਗਲਾਂ ਚੱਲਣੀਆਂ ਬੰਦ ਹੋ ਗਈਆਂ, ਬਾਂਹ ਚੱਲਣ ਨਹੀਂ ਡਈ।
ਠੀਕ ਹੈ। ਕੀ ਨਾਮ ਹੈ ਤੁਹਾਡਾ?
ਬਲਜੀਤ ਕੌਰ।
ਕੀ ਗੱਲ ਹੋਈ ਤੇਰੇ ਮੁੰਡੇ ਨੂੰ?
ਸਰ, ਸਾਨੂੰ ਪਤਾ ਨਹੀਂ, ਸਾਨੂੰ ਬਾਅਦ ਚ ਪਤਾ ਲੱਗਾ। ਮੁੰਡਾ ਆਇਆ ਤੇ ਉਹਨੇ ਦੱਸਿਆ ਵੀ ਏਦਾਂ ਕਰਕੇ ਖੜਿਆ ਵਾ, ਖੜ ਕੇ ਤੇ ਇਹਨਾਂ 11 6 ਵਜੇ ਦਾ ਖੜਾ, 11 ਵਜੇ ਕੋ ਕੁੱਟਦੇ ਰਹੇ ਆ।
ਕਿਹੜੀ ਗੱਲੋਂ?
ਮੈਂ ਆਂਦੇ ਵੀ ਮੋਟਰਸਾਈਕਲ ਇਹਨਾਂ ਨੇ ਕੀਤਾ, ਇਹਨੇ ਮੋਟਰਸਾਈਕਲ ਨਹੀਂ ਸਰ ਕੀਤਾ।
ਕੀ ਕੀਤਾ?
ਚੁੱਕ ਆਂਦੇ ਵੀ ਚੁੱਕ ਕੇ ਖੜਿਆ, ਇਹਨੇ ਨਹੀਂ ਖੜਿਆ। ਮੁੰਡਾ ਕੋਠੇ ਦੀ ਤਾਈ ਵੀ ਗਵਾਹੀ ਦਿੰਦੀ, ਉਹ ਆਂਦੀ ਆ ਵੀ ਉੱਪਰ ਹੀ, ਇਹਨੇ ਕੋਈ ਕੰਮ ਨਹੀਂ ਕੀਤਾ, ਏਦਾਂ ਦਾ ਕੰਮ ਨਹੀਂ ਕੀਤਾ, ਝੂਠਾ ਹੀ ਇਹਨਾਂ ਨੇ ਇਲਜ਼ਾਮ ਲਾ ਕੇ ਤੇ ਇਹਨੂੰ ਖੜਿਆ ਮੁੰਡੇ ਨੂੰ।
ਕਿਹੜਾ ਬੰਦਾ ਜਿਹੜਾ ਚੁੱਕ ਕੇ ਖੜਿਆ, ਕੁੱਟਮਾਰ ਕੀਤੀ?
ਕਾਲੀ ਨੇ, ਕਾਲੀ ਨੇ ਖੜਿਆ ਸੱਦ ਕੇ ਘਰੋਂ।
ਅੱਛਾ, ਹੋਰ ਕੌਣ ਸੀ ਨਾਲ?
ਹੋਰ ਨਹੀਂ ਸਰ ਪਤਾ, ਬੇਟੇ ਨੂੰ ਪਤਾ।
ਤੇ ਤੁਹਾਡਾ ਮੁੰਡਾ ਕੀ ਕਰਦਾ?
ਸਾਡਾ ਮੁੰਡਾ ਕੁਛ ਵਿਹਲਾ ਰਹਿੰਦਾ ਸੀ, ਕੁਛ ਕੰਮ ਕੁਮ ਨਹੀਂ ਸੀ ਕਰਦੇ।
ਇਹ ਤੁਹਾਡੇ ਮੁੰਡੇ ਕਿੱਦਾਂ ਜਾਂਦੇ ਸੀ?
ਹਾਂਜੀ, ਘਰ ਦੇ ਲਾਗੇ ਸਰ।
ਅੱਛਾ।
ਹਾਂਜੀ, ਘਰ ਦੇ ਲਾਗੇ। ਮੈਂ ਤੇ ਕੰਮ ਤੇ ਗਈ ਹਾਂ ਸਰ, ਬਾਅਦ ਚ ਪਤਾ ਲੱਗਾ ਵੀ ਆਹ ਕੁਛ ਹੋਇਆ। ਸਰ, ਸਾਨੂੰ ਇਹਦੋਂ ਖਤਰਾ ਵਾ ਮੁੰਡੇ ਤੋਂ, ਮੇਰੀ ਬੇਟੀ ਨੂੰ, ਮੈਨੂੰ, ਮੇਰੇ ਬੇਟੇ ਨੂੰ, ਸਾਰੇ ਪਰਿਵਾਰ ਨੂੰ ਖਤਰਾ ਵਾ। ਨਾ ਹੀ ਇਹਨੂੰ ਕੁਛ ਕਹਿੰਦੇ, ਨਾ ਸਾਨੂੰ ਕੁਛ ਕਵੇ ਸਾਰੇ।
ਇਹ ਪੁਲਿਸ ਨੂੰ ਕੀਤੀ ਕੰਪਲੇਂਟ ਕੋਈ?
ਹਾਂਜੀ, ਕੀਤੀ, ਉਹਨਾਂ ਨੇ ਕੋਈ ਕਾਰਵਾਈ ਨਹੀਂ ਸਰ ਕੀਤੀ ਇਹਨਾਂ ਨੇ।
ਹੁਣ ਤੁਹਾਡਾ ਮੁੰਡਾ ਦਾਖਲ ਕਿੱਥੇ ਆ?
ਗੁਰੂ ਨਾਨਕ ਹਸਪਤਾਲ।
ਤੇ ਕੀ ਡਾਕਟਰ ਕੀ ਕਹਿੰਦੇ ਆ?
ਡਾਕਟਰ ਤਾਂ ਕੁਛ ਨਹੀਂ ਕਹਿੰਦੇ, ਆਂਦੇ ਲੈ ਜਾਓ ਚੰਡੀਗੜ੍ਹ ਲੈ ਜਾਓ ਸਾਰੇ ਕਹਿੰਦੇ।
ਅੱਛਾ, ਹਾਲਤ ਜ਼ਿਆਦਾ ਕੀ ਸੱਟਾਂ ਕਿੱਥੇ ਲੱਗੀਆਂ ਨੇ?
ਜ਼ਿਆਦਾ ਹੀ ਖਰਾਬ ਆ ਸਰ। ਬਾਂਹ ਤੇ ਲੱਗੀ ਸੱਟ, ਫਲੂਏ ਪਏ ਆ।
ਅੱਛਾ।
ਹੁਣ ਆਂਦੇ ਆਪਰੇਸ਼ਨ ਕਰਾਉਣਾ ਵਾ, ਹੱਥ ਵੀ ਆਂਦੇ ਵੱਢਣਾ ਪੈਣਾ, ਉਂਗਲਾਂ ਵੱਢਣੀਆਂ ਪੈਣੀਆਂ ਆਂਦੇ।
ਅੱਛਾ।
ਸਾਡੀ ਸੁਣਾਈ ਨਹੀਂ ਕਰਦੇ ਪੁਲਿਸ ਵਾਲੇ, ਸੁਣਾਈ ਨਹੀਂ ਕੀਤੀ, ਇੱਕ ਵਾਰੀ ਨਹੀਂ ਜਾ ਕੇ ਪੁੱਛਿਆ ਵੀ ਕੀ ਗੱਲ ਹੈ ਤੇ ਕੀ ਗੱਲ ਨਹੀਂ ਹੋਈ ਜੀ।
ਕੀ ਹੋਣਾ ਚਾਹੀਦਾ?
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਨਾਮ ਜੀ?
ਮੇਰਾ ਨਾਂ ਕਵਲ।
ਕਿੱਥੋਂ ਦੇ ਰਹਿਣ ਵਾਲੇ?
ਤਰਨਤਾਰਨ ਦੇ।
ਕੀ ਘਟਨਾ ਹੋਈ ਹੈ?
ਘਟਨਾ ਇਹੋ ਹੀ ਹੋਈ ਆ, 9:30 ਵਜੇ ਮੈਂ ਗੱਡੀ ਲਾਈ ਗਾ ਘਰੇ ਤੇ ਮੈਨੂੰ ਆਵਾਜ਼ ਦੇ ਕੇ ਤੇ ਲੈ ਗਏ ਆ ਚੁੱਕ ਕੇ। ਲੈ ਗਏ ਤੇ ਬਾਅਦ ਇਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਆ ਤੇ ਮੋਟਰਸਾਈਕਲ ਦਾ ਮਨਾਉਂਦੇ ਸੀ ਤੇ ਆਪਾਂ ਮੰਨੇ ਨਹੀਂ ਮੋਟਰਸਾਈਕਲ ਦਾ। ਕਿਉਂ ਅਸੀਂ ਟੈਂਪੂ ਚਲਾਉਂਦੇ, 10-10 ਰੁਪਏ ਕਰਾਉਂਦੇ ਆ, ਤੇ ਅਸੀਂ ਮੋਟਰਸਾਈਕਲ ਕਿੱਥੋਂ ਚੋਰੀ ਕਰ ਲੈਣਾ?
ਕੌਣ ਸੀ?
ਬੰਦੇ ਭਾਈ ਆਪਣੇ ਲਾਗੋਂ ਹੀ ਆ, ਪੰਜ ਛੇ ਘਰ ਛੱਡ ਕੇ। ਮੰਗਲ ਸਿੰਘ ਵਕੀਲ ਦਾ ਹੀ ਗਲੀ ਦਾ ਹੀ ਆ ਮੁੰਡਾ, ਤੇ ਉਹਨੇ ਮੈਨੂੰ ਧਮਕੀ ਵੀ ਲਾਈ ਆ ਤੇ ਮੈਨੂੰ ਉਹ ਤੋਂ ਜਾਨ ਦਾ ਖਤਰਾ ਵਾ ਉਹ ਤੋਂ ਮੈਨੂੰ।
ਨਾ ਕੀ ਹੋਇਆ?
ਨਾਂ ਦਾ ਲਾਡੂ ਆ।
ਪੁਲਿਸ ਨੂੰ ਕੋਈ ਸ਼ਿਕਾਇਤ ਕੀਤੀ?
ਹਾਂਜੀ, ਪੁਲਿਸ ਨੂੰ ਸ਼ਿਕਾਇਤ ਕੀਤੀ, ਪਰ ਕੋਈ ਕਾਰਵਾਈ ਨਹੀਂ ਭਾਈ ਕੀਤੀ ਕੋਈ ਵੀ ਉਹਨਾਂ ਨੇ। ਹਾਂਜੀ, ਉਹ ਮੇਰੇ ਚਾਚਾ ਜੀ ਦਾ ਲੜਕਾ ਵਾ, ਉਹਦੀ ਕੁੱਟਮਾਰ ਕੀਤੀ ਆ ਤੇ ਉਹਨੇ ਮੇਰਾ ਜਾਣ ਕੇ ਨਜਾਇਜ਼ ਨਾਂ ਲਿਆ ਵਾ, ਤੇ ਉਹਨਾਂ ਨੂੰ ਵੀ ਪਤਾ ਵਾ ਵੀ ਜਿਨ੍ਹਾਂ ਨੇ ਮੈਂ ਚੁੱਕ ਕੇ ਖੜਾ ਵੀ ਇਹਦੇ ਵਿੱਚ ਨਹੀਂ ਹੋ ਸਕਦਾ, ਤੇ ਉਹਨਾਂ ਨੇ ਮੇਰੀ ਨਜਾਇਜ਼ ਕੁੱਟਮਾਰ ਕੀਤੀ ਆ ਬਹਾਨੇ ਨਾਲ ਸੱਦ ਕੇ। ਕੁੱਟਮਾਰ ਇਹ ਗੱਲ ਕੇ ਕੀਤੀ ਆ ਵੀ ਇਹਨੇ ਮੋਟਰਸਾਈਕਲ ਚੋਰੀ ਕੀਤਾ ਵਾ, ਤੇ ਮੋਟਰਸਾਈਕਲ ਆਪਾਂ ਚੋਰੀ ਨਹੀਂ ਭਾਈ ਕੀਤਾ, ਉਹ ਵੀ ਇਸੇ ਕਰਕੇ ਕੁੱਟਿਆ ਵਾ। ਇਹੋ ਕਰਦੇ ਆ, ਇਨਸਾਫ ਹੋਣਾ ਚਾਹੀਦਾ ਸਰ। ਦਰਖਾਸਤ ਦਿੱਤੀ ਆ ਪਰ ਕੋਈ ਸੁਣਵਾਈ ਨਹੀਂ ਹੋਈ ਆਪਣੀ।
ਸਰ, ਇੱਕ ਦਰਖਾਸਤ ਆਈ ਹੈ ਕੋਈ ਜਿਸ ਸਾਨੂੰ ਮੁਖਤਿਆਰ ਸਿੰਘ ਦੀ ਕੁੱਟਮਾਰ ਕੀਤੀ ਗਈ ਹੈ। ਸਰ, ਉਹ ਕੀ ਹੈਗਾ ਜੀ ਮਾਮਲਾ, ਕੀ ਕਾਰਵਾਈ ਕੀਤੀ ਗਈ ਹੈ?
ਦਰਖਾਸਤ ਅਜੇ ਆਈ ਨਹੀਂ ਆ। ਸਾਨੂੰ ਇੰਨਾ ਕੁ ਪਤਾ ਲੱਗਾ ਵਾ ਵੀ ਜਿਹੜਾ ਇੰਦਰਜੀਤ ਆ, ਉਹਦੀ ਨਾਡੂ ਨਾਲ ਝਗੜਾ ਹੋਇਆ ਵਾ। ਸੱਚਖੰਡ ਰੋਡ ਤੇ ਰਹਿੰਦੇ ਦੋਵੇਂ ਗਵਾਂਢੀ ਆ। ਜਿਹੜਾ ਨਾਡੂ ਆ, ਉਹ ਇੰਦਰਜੀਤ ਤੇ ਇਲਜ਼ਾਮ ਲਾਉਂਦਾ ਵੀ ਮੇਰਾ ਮੋਟਰਸਾਈਕਲ ਲੈ ਗਿਆ ਵਾ। ਇਹਦੇ ਕਰਕੇ ਇਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਵਾ। ਜਦੋਂ ਐਮਐਲਆਰ ਆ ਜੀ ਕੋਈ ਦਰਖਾਸਤ ਆਏਗੀ ਤੇ ਉਹਦੀ ਫਿਰ ਸਟੇਟਮੈਂਟ ਲਿਖ ਕੇ ਅਗਲੀ ਕਾਰਵਾਈ 'ਚ ਅਮਲ ਵਿੱਚ ਲਿਆਂਦੀ ਜਾਵੇਗੀ।